Lokchetnatv ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਬਦਲ ਗਈਆਂ ਨੇ ਸ਼ਕਲਾਂ, ਬਦਲ ਗਈਆਂ ਨੇ ਸ਼ਕਲਾਂ, ਰਾਗ ਪੁਰਾਣੇ ਨੇ, ਸੱਦੇ ਸਿਰਫ ਨਵੇਂ ਨੇ, ਸੱਦੇ ਸਿਰਫ ਨਵੇਂ ਨੇ, ਕਾਗ ਪੁਰਾਣੇ ਨੇ। ਨਵੀਂ ਪਟਾਰੀ ਵੇਖ ਕੇ ਵਿਸਰ ਜਾਵੀਂ ਨਾ, ਨਵੀਂ ਪਟਾਰੀ ਵੇਖ ਕੇ ਵਿਸਰ ਜਾਵੀਂ ਨਾ, ਬੀਨਾਂ ਦੇ ਸੁਰ ਦੱਸਦੇ ਨਾਗ ਪੁਰਾਣੇ ਨੇ। ਸਾਕ ਪੁਰਾਣੇ ਜਿਹੜੀ ਗੱਲੋਂ ਛੱਡੇ ਸੀ, ਸਾਕ ਪੁਰਾਣੇ ਜਿਹੜੀ ਗੱਲੋਂ ਛੱਡੇ ਸੀ, ਨਵਿਆਂ ਨੇ ਵੀ ਵਰਤੇ ਲਾਗ ਪੁਰਾਣੇ ਨੇ। ਕਿਉਂ ਨਾ ਰੌਲਾ ਪਾਵਾਂ ਕਿਸਰ ਚੁੱਪ ਰਹਾਂ, ਕਿਉਂ ਨਾ ਰੌਲਾ ਪਾਵਾਂ ਕਿਸਰ ਚੁੱਪ ਰਹਾਂ, ਆਣ ਫੜੀਏ ਜਿਨ੍ਹਾਂ ਵਾਗ ਪੁਰਾਣੇ ਨੇ। ਠਾਰਨ ਸਾਨੂੰ ਪਾਲੇ ਧੁੱਪਾਂ ਸਾੜਦੀਆਂ, ਠਾਰਨ ਸਾਨੂੰ ਪਾਲੇ ਧੁੱਪਾਂ ਸਾੜਦੀਆਂ, ਇਹ ਤੇ ਬਾਬਾ ਸਾਡੇ ਭਾਗ ਪੁਰਾਣੇ ਨੇ। ਸਰਕਾਰ ਭਾਵੇਂ ਬਦਲ ਗਈ, ਪਰ ਜਿਹੜਾ ਸਮਾਂ, ਹਵਾ ਹੈ, ਰੰਗ ਹੈ, ਆਲਾ ਦੁਆਲਾ ਹੈ, ਵਾਤਾਵਰਣ ਹੈ, ਸਮਾਜ ਦੇ ਵਿੱਚ ਜਿਹੜਾ ਸਿਸਟਮ ਹੈ, ਉਹ ਜਿਉਂ ਦਾ ਤਿਉਂ ਬਰਕਰਾਰ ਹੈ। ਸੂਰਮੇ, ਤੁਸੀਂ ਸਾਰਿਆਂ ਨੇ ਨਾਂ ਸੁਣਿਆ ਹੋਵੇਗਾ ਸੂਰਮੇ। ਜਦੋਂ ਸੂਰਮੇ ਦਾ ਨਾਂ ਸਾਡੀ ਜ਼ੁਬਾਨ ਤੇ ਸਾਡੇ ਦਿਮਾਗ ਦੇ ਵਿੱਚ ਆਉਂਦਾ ਹੈ ਤੇ ਫਿਰ ਸਾਡੀ ਸਭ ਤੋਂ ਪਹਿਲਾਂ ਨਜ਼ਰ ਜਾਂਦੀ ਹੈ, ਸੂਰਮਾ ਉਹ ਹੁੰਦਾ ਹੈ ਜਿਹੜਾ ਬਲਵਾਨ ਹੋਵੇ, ਸੂਰਮਾ ਉਹ ਹੁੰਦਾ ਹੈ ਜਿਹੜਾ ਬੇਖੌਫ ਹੋਵੇ, ਸੂਰਮਾ ਉਹ ਹੁੰਦਾ ਜਿਹੜਾ ਨਿਡਰ ਹੋਵੇ, ਸੂਰਮਾ ਉਹ ਹੁੰਦਾ ਜਿਹੜਾ ਇਕੱਲੇ ਹੀ ਬੰਦਾ ਕਈਆਂ ਦੇ ਨਾਲ ਟੱਕਰਾ ਲੈਣ ਦੀ ਹੈਸੀਅਤ, ਹਿੰਮ- ਹਿੰਮਤ ਤੇ ਤਾਕਤ ਰੱਖਦਾ ਹੋਵੇ, ਉਹਨੂੰ ਕਹਿੰਦੇ ਨੇ ਸੂਰਮਾ। ਪੰਜਾਬ ਸਰਕਾਰ, ਪੰਜਾਬ ਦੀ ਮੌਜੂਦਾ ਇਨਕਲਾਬ ਸਰਕਾਰ ਪੰਜਾਬ ਦੇ ਵਿੱਚ ਸੂਰਮਿਆਂ ਨੂੰ ਅੱਗੇ ਲਾ ਕੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੀ ਜਿਹੜੀ ਹੈ ਉਹ ਵਿਉਂਤ ਬਣਾ ਚੁੱਕੀ ਹੈ। ਗੱਲ ਕਰੀਏ ਨਸ਼ਿਆਂ ਦੀ, ਨਸ਼ੇ ਸਮਾਜਿਕ ਅਲਾਮਤ ਹੈ, ਬੜਾ ਵੱਡਾ ਕੋਹੜ ਹੈ। ਇਹ ਸਰਕਾਰ ਸੱਤਾ ਦੇ ਵਿੱਚ ਇਸ ਕਰਕੇ ਆਈ ਸੀ, ਇਹਨਾਂ ਨੇ ਵਾਅਦਾ ਕੀਤਾ ਸੀ ਕਿ ਨਸ਼- ਸਰਕਾਰ ਬਣਦਿਆਂ ਹੀ, ਆਮ ਆਦਮੀ ਪਾਰਟੀ ਨੇ ਇਸ ਗੱਲ ਦਾ ਵਾਅਦਾ ਕੀਤਾ ਸੀ ਕਿ ਸਰਕਾਰ ਬਣਦਿਆਂ ਹੀ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਨਸ਼ੇ ਨੂੰ ਪੰਜਾਬ ਦੇ ਵਿੱਚੋਂ ਖਤਮ ਕਰ ਦਾਂਗੇ। ਸੋ ਅਹ, ਜਦੋਂ ਸਰਕਾਰ ਬਣੀ, ਸਰਕਾਰ ਬਣਨ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਸਾਹਿਬ ਸਕੂਲਾਂ ਦੇ ਬੱਚਿਆਂ ਨੂੰ ਲੈ ਕੇ ਸ੍ਰੀ ਅੰਮ੍ਰਿਤਸਰ ਧਰਤੀ ਅਹ, ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਚਲੇ ਜਾਂਦੇ ਆ। ਹਰਮੰਦਰ ਸਾਹਿਬ ਜਾ ਕੇ ਉੱਥੇ ਅਰਦਾਸਾਂ ਕਰਦੇ ਆ, ਬੇਨਤੀਆਂ ਕਰਦੇ ਆ, ਜੋਦਰੀਆਂ ਕਰਦੇ ਆ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜੇ। ਪਰ ਸੀਐਮ ਸਾਹਿਬ ਦੀ ਕੀਤੀ ਹੋਈ ਅਰਦਾਸ ਸਫਲ ਨਹੀਂ ਹੋਈ, ਪ੍ਰਵਾਨ ਨਹੀਂ ਚੜ੍ਹੀ, ਪ੍ਰਮਾਤਮਾ ਦੇ ਦਰ ਦੇ ਉੱਤੇ ਸਵੀਕਾਰ ਨਹੀਂ ਹੋਈ, ਕਿਉਂਕਿ ਗੁਰਬਾਣੀ ਦੇ ਵਿੱਚ ਇਸ ਗੱਲ ਦਾ ਜ਼ਿਕਰ ਆਉਂਦਾ ਹੈ ਕਿ ਬਿਰਥੀ ਕਦੇ ਨਾ ਹੋਵਈ ਬਿਰਥੀ ਕਦੇ ਨ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਅਰਦਾਸ ਉਹ ਪੂਰੀ ਹੁੰਦੀ ਹੈ ਜਦੋਂ ਮਨ ਸਾਫ਼ ਹੋਵੇ। ਅਰਦਾਸ ਉਦੋਂ ਪੂਰੀ ਹੁੰਦੀ ਹੈ ਜਦੋਂ ਤੁਸੀਂ ਗੁਰੂ ਦੇ ਦਰ ਦਾ ਕੂਕਰ ਬਣ ਕੇ, ਜਾਚਕ ਬਣ ਕੇ, ਉਸ ਦੇ ਦਰ ਦੇ ਉੱਤੇ ਲਿਫ ਕੇ, ਨਿਮ ਕੇ, ਤੁਸੀਂ ਸੱਤਾ ਦਾ ਹੈਂਕੜ ਤਿਆਗ ਕੇ ਤੁਸੀਂ ਅਰਦਾਸ ਕਰੋ, ਬੇਨਤੀ ਕਰੋ, ਫਿਰ ਅਰਦਾਸ ਪ੍ਰਵਾਨ ਹੁੰਦੀ ਹੈ। ਨਸ਼ਾ ਫੇਰ ਵੀ ਖਤਮ ਨਹੀਂ ਹੋਇਆ, ਅਰਦਾਸਾਂ ਸਾਰੀਆਂ ਨਿਸਫਲ ਹੋ ਗਈਆਂ, ਫੇਲ ਹੋ ਗਈਆਂ, ਸਾਰੀਆਂ ਪਿੱਛੇ ਰਹਿ ਗਈਆਂ। ਉਸ ਤੋਂ ਬਾਅਦ ਫੇਰ ਸ਼ੁਰੂ ਹੁੰਦਾ ਹੈ ਕਿ ਜਿਹੜਾ ਨਸ਼ਾ ਹੈ ਉਹਨੂੰ ਖਤਮ ਕਿੱਦਾਂ ਕੀਤਾ ਜਾਵੇ। ਇਹਨਾਂ ਨੇ ਫਿਰ ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਇੱਕ ਮੂਵਮੈਂਟ ਨਵੀਂ ਸ਼ੁਰੂ ਕਰਤੀ। ਪੰਜਾਬ ਦੇ ਲੋਕਾਂ ਨੂੰ ਕਹਿਤਾ ਕਿ ਹੁਣ ਅਸੀਂ ਆਖਰੀ ਵਾਰ ਹੈ, ਇਸ ਵਾਰ ਤਾਂ ਅਸੀਂ ਨਸ਼ਾ ਖਤਮ ਕਰਕੇ ਹੀ ਹਟਾਂਗੇ। ਮੂਵਮੈਂਟ ਦਾ ਨਾਮ ਰੱਖਿਆ ਯੁੱਧ ਨਸ਼ਿਆਂ ਵਿਰੁੱਧ। ਯੁੱਧ ਨਸ਼ਿਆਂ ਵਿਰੁੱਧ ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਸ਼ੁਰੂ ਕਰਕੇ ਬਹੁਤ ਸਾਰੇ ਸਰਕਾਰ ਨੇ ਅੰਕੜੇ ਦਿੱਤੇ, ਬਹੁਤ ਸਾਰੀਆਂ ਕੱਛਾਂ ਵਜਾਈਆਂ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਤਾ, ਇੰਨੀਆਂ ਅਰੈਸਟ। ਜੇ ਮੈਂ ਤੁਹਾਨੂੰ ਮੋਟੇ ਦੇ ਤੌਰ ਤੇ ਦੱਸਾਂ ਤਾਂ ਅੱਜ ਤੱਕ ਸਰਕਾਰ ਨੇ ਦੋ ਹਜ਼ਾਰ ਪੱਚੀ ਤੱਕ, ਬਾਈ ਦੇ ਵਿੱਚ ਸਰਕਾਰ ਬਣਨ ਤੋਂ ਬਾਅਦ ਦੋ ਹਜ਼ਾਰ ਪੱਚੀ ਤੱਕ ਅਪਰੋਕਸੀਮੇਟ ਲਗਭਗ ਅੱਸੀ ਹਜ਼ਾਰ ਪਰਚੇ ਦਰਜ ਕਰਤੇ ਨਸ਼ੇੜੀਆਂ ਦੇ ਵਿਰੁੱਧ, ਨਸ਼ਾ ਤਸਕਰਾਂ ਦੇ ਵਿਰੁੱਧ। ਜੇ ਮੈਂ ਤੁਹਾਨੂੰ ਗੱਲ ਕਰਾਂ ਤਾਂ ਇਹਨਾਂ ਨੇ ਉਸ ਸੱਠ ਹਜ਼ਾਰ ਦੇ ਕਰੀਬ ਪਰਚਿਆਂ ਦੇ ਵਿੱਚ ਕਰੀਬ ਕਰੀਬ ਅੱਸੀ ਹਜ਼ਾਰ ਤੋਂ ਜ਼ਿਆਦਾ ਲੋਕਾਂ ਨੂੰ, ਨਸ਼ੇੜੀਆਂ ਨੂੰ, ਨਸ਼ਾ ਤਸਕਰਾਂ ਨੂੰ ਜੇਲ੍ਹਾਂ ਦੀ ਹਵਾ ਦੇ ਖਾਣ ਦੇ ਲਈ ਅੰਦਰ ਡੱਕ ਦਿੱਤਾ ਹੈ। ਤੇ ਹੁਣ ਗੱਲ ਕਰਾਂਗੇ, ਨਸ਼ਾ ਹਾਲੇ ਵੀ ਖਤਮ ਨਹੀਂ ਹੋਇਆ। ਫਿਰ ਸ਼ੁਰੂ ਹੋਇਆ ਸਿਲਸਿਲਾ ਉਹ ਜਿਹੜੀ ਗੱਲ ਦੀ ਸਰਕਾਰ ਦੁਹਾਈ ਪਾਉਂਦੀ ਸੀ ਕਿ ਪੰਜਾਬ ਦੇ ਵਿੱਚ ਨਸ਼ਾ ਜੇ ਕੋਈ ਲੈ ਕੇ ਆਇਆ, ਜੇ ਕੋਈ ਨਸ਼ੇ ਦਾ ਚਿੱਟੇ ਦਾ ਵਪਾਰੀ ਹੈ ਤਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਹੈ। ਸੋ ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਸਰਕਾਰ ਨੇ ਬਹੁਤ ਵੱਡਾ ਐਕਸ਼ਨ ਲੈਂਦਿਆਂ ਵਿਜੀਲੈਂਸ ਦੇ ਰਾਹੀਂ, ਉਹ ਗੱਲ ਵੱਖਰੀ ਹੈ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਬਿਕਰਮ ਮਜੀਠੀਆ ਦੇ ਵਿਰੁੱਧ ਨਸ਼ੇ ਦੇ ਸਬੰਧ ਦੇ ਵਿੱਚ ਦਰਜ ਹੋਇਆ ਮਾਮਲੇ ਦੇ ਵਿੱਚ ਹਾਲੇ ਤੀਕ ਵੀ ਮਾਨਯੋਗ ਅਦਾਲਤ ਦੇ ਵਿੱਚ ਜਿਹੜੀ ਚਾਰਜ ਸ਼ੀਟ ਦਾਖਲ ਨਹੀਂ ਕੀਤੀ। ਇਹਦਾ ਮਤਲਬ ਇਹ ਹੈ ਕਿ ਸਰਕਾਰ ਦੇ ਹੱਥ ਖਾਲੀ ਹੈ, ਸਰਕਾਰ ਕੋਲੇ ਕਹਿਣ ਨੂੰ ਕੁਛ ਹੈ ਤੇ ਪਾਉਣ ਨੂੰ ਹੋਰ ਹੈ, ਕੱਢਣ ਨੂੰ ਹੋਰ ਹੈ, ਕਹਿਣ ਨੂੰ ਹੋਰ ਹੈ। ਸੋ ਇਹ ਗੱਲਾਂ ਹੋਈਆਂ ਤੇ ਫਿਰ ਇਹਨਾਂ ਨੇ ਜਿਹੜਾ ਬਿਕਰਮ ਮਜੀਠੀਆ ਨੂੰ ਫੜ ਕੇ ਅੰਦਰ ਕਰਤਾ। ਨਸ਼ਾ ਫੇਰ ਵੀ ਖਤਮ ਨਹੀਂ ਹੋਇਆ। ਨਸ਼ੇ ਦੀ ਲਹਿਰ, ਨਸ਼ੇ ਦੇ ਵਿਰੁੱਧ ਜਿਹੜਾ ਇਹਨਾਂ ਦਾ ਹਥਿਆਰ ਹੈ, ਇਹਨਾਂ ਦੀ ਜਿਹੜੀ ਮੁਹਿੰਮ ਹੈ ਲਗਾਤਾਰ ਚੱਲਦੀ ਰਹੀ। ਫਿਰ ਆਏ ਇਹਨਾਂ ਦੇ ਟਰਾਂਸਪੋਰਟ ਮੰਤਰੀ, ਟਰਾਂਸਪੋਰਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਆ ਕੇ ਪਬਲਿਕਲੀ ਲੋਕਾਂ ਦੇ ਵਿੱਚ ਬਿਆਨ ਦਿੰਦੇ ਨੇ, ਕਹਿੰਦੇ ਜੀ ਪੰਜਾਬ ਦੇ ਕਰੀਬ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚੋਂ ਪੰਤਾਲੀ ਸੌ ਪਿੰਡ ਬਿਲਕੁਲ ਨਸ਼ਾ ਮੁਕਤ ਹੋ ਗਏ, ਜਿੱਥੇ ਨਸ਼ੇ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ। ਬਹੁਤ ਚੰਗੀ ਗੱਲ ਹੈ, ਤਾੜੀਆਂ ਵਜਾਉਣੀਆਂ ਚਾਹੀਦੀਆਂ ਸਾਰੇ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਕਿਉਂਕਿ ਪੰਤਾਲੀ ਸੌ ਪਿੰਡਾਂ ਦੇ ਵਿੱਚ ਕਰੀਬ ਕਰੀਬ ਤੇਤੀ ਪਰਸੈਂਟ ਪਿੰਡਾਂ ਦੇ ਵਿੱਚ ਪੰਜਾਬ ਦੇ ਨਸ਼ਾ ਖਤਮ ਹੋ ਗਿਆ। ਗੱਲ ਇੱਥੇ ਨਹੀਂ ਮੁੱਕੀ, ਗੱਲ ਚੱਲਦੀ ਰਹੀ। ਬਹੁਤ ਸਾਰੇ ਵਿਰੋਧੀ ਧਿਰਾਂ ਨੇ ਸਵਾਲ ਉਠਾਏ। ਕਈ ਪਾਰਟੀਆਂ ਨੇ ਤਾਂ, ਸ਼੍ਰੋਮਣੀ ਅਕਾਲੀ ਦਲ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਤੁਸੀਂ ਪੰਤਾਲੀ ਸੌ ਪਿੰਡਾਂ ਦੀ ਗੱਲ ਛੱਡੋ, ਤੁਸੀਂ ਸਿਰਫ ਪੰਤਾਲੀ ਪਿੰਡਾਂ ਦੇ ਨਾਮ ਦੱਸ ਦਿਓ ਜਿੱਥੇ ਨਸ਼ਾ ਖਤਮ ਹੋ ਗਿਆ। ਇਸ ਦਾ ਜਵਾਬ ਸਰਕਾਰ ਕੋਲੇ ਹੈ ਨਹੀਂ ਸੀ, ਕਿਉਂਕਿ ਪੰਜਾਬ ਸਰਕਾਰ ਤਾਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਵਿੱਚ ਲੱਗੀ ਹੋਈ ਸੀ, ਕਿਉਂਕਿ ਐਰਾ ਗਹਿਰਾ ਨੱਥੂ ਖੈਰਾ ਦਸ ਪੜ੍ਹੇ, ਦਸ ਤੋਂ ਘੱਟ ਪੜ੍ਹੇ ਲੋਕ ਸਰਕਾਰ ਨੂੰ, ਜਿਹੜਾ ਐਮਐਲਏ ਨੂੰ, ਮੰਤਰੀਆਂ ਨੂੰ ਸਵਾਲ ਕਰਨ ਦੀ ਹੈਸੀਅਤ ਰੱਖਦੇ ਹੀ ਨਹੀਂ। ਫਿਰ ਆਏ ਕੇਜਰੀਵਾਲ ਸਾਹਿਬ, ਜਿਹੜੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ, ਉਹਨਾਂ ਨੇ ਆ ਕੇ ਹੋ ਹੱਲਾ ਪਾਉਂਦਿਆਂ ਪਬਲਿਕ ਦੇ ਵਿੱਚ ਖੜ ਕੇ ਇਹ ਬਿਆਨ ਦਿੱਤਾ ਕਿ ਪੰਜਾਬ ਦੇ ਵਿੱਚੋਂ ਨੜਿਨਵੇਂ ਪਰਸੈਂਟ, ਨਿੰਨਿਆਨਵੇਂ ਪਰਸੈਂਟ ਨਸ਼ਾ ਖਤਮ ਹੋ ਗਿਆ ਤੇ ਲੋਕ ਰੋਜ਼ ਮਰ ਰਹੇ ਆ, ਨੌਜਵਾਨ ਮਰ ਰਹੇ ਆ, ਮਾਵਾਂ ਵੈਣ ਪਾ ਰਹੀਆਂ ਨੇ, ਭੈਣਾਂ ਵਿਲਕ ਰਹੀਆਂ ਨੇ, ਪਤਨੀਆਂ ਦੁਹੱਥੜੇ ਮਾਰ ਰਹੀਆਂ ਨੇ, ਸੁਹਾਗ ਦੇ ਚੂੜੇ ਤੋੜ ਰਹੀਆਂ ਨੇ, ਲੇਕਿਨ ਪੰਜਾਬ ਦੇ ਵਿੱਚੋਂ ਨਸ਼ਾ ਫੇਰ ਵੀ ਖਤਮ ਨਹੀਂ ਹੋਇਆ। ਹੁਣ ਸਰਕਾਰ ਨੇ ਫੇਰ ਇੱਕ ਵਾਰ ਫੇਰ ਇਸ ਨਸ਼ੇ ਨੂੰ ਖਤਮ ਕਰਨ ਦੇ ਲਈ ਇੱਕ ਹੋਰ ਵਿੱਢਣ ਵਿੱਢਿਆ, ਜਿਹਦਾ ਨਾਮ ਰੱਖਿਆ ਸੂਰਮੇ। ਸੂਰਮੇ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਵੀ ਸੂਰਮੇ ਕੀ ਹੁੰਦੇ ਨੇ। ਇੱਥੇ ਮੈਂ ਤੁਹਾਨੂੰ ਦੱਸਦਾ ਜਾਵਾਂ, ਇਸ ਤੋਂ ਪਹਿਲਾਂ ਸੂਰਮਿਆਂ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਪਹਿਰੇ ਵੀ ਲਗਾਏ ਗਏ। ਪਹਿਰੇ ਲਗਾ ਕੇ ਨਸ਼ਾ ਤਸਕਰਾਂ ਨੂੰ ਰੋਕਣ ਦਾ ਉਪਰਾਲਾ ਸੰਭਵ ਯਤਨ ਕੀਤੇ ਗਏ, ਲੇਕਿਨ ਨਸ਼ਾ ਫੇਰ ਵੀ ਨਾ ਰੁਕਿਆ। ਹੁਣ ਜਿਹੜਾ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਨੇ ਫੈਸਲਾ ਕਰ ਲਿਆ ਕਿ ਅਸੀਂ ਸੂਰਮਿਆਂ ਦੇ ਰਾਹੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦੇਣਾ। ਸੂਰਮੇ ਉਹ ਜਿਹੜੇ ਨਸ਼ਾ ਕਰਦੇ ਸੀ, ਲੇਕਿਨ ਨਸ਼ਿਆਂ ਦੀ ਲਤ ਦੇ ਵਿੱਚੋਂ ਉਹ ਟੁੱਟ ਗਏ, ਨਸ਼ੇ ਛੱਡ ਤੇ ਨਸ਼ਿਆਂ ਤੋਂ ਦੂਰ ਹੋ ਗਏ। ਹੁਣ ਉਹ ਪੰਜਾਬ ਦੀ ਜਵਾਨੀ ਨੂੰ ਇਹ ਸੂਰਮੇ ਦੱਸਣਗੇ ਕਿ ਨਸ਼ਾ ਕਿਵੇਂ ਛੱਡਣਾ। ਹੁਣ ਸਰਕਾਰ ਕਹਿੰਦੀ ਹੈ ਕਿ ਇਸ ਤੋਂ ਬਾਅਦ ਅਸੀਂ ਪੰਜਾਬ ਦੇ ਹਰ ਪਿੰਡ ਦੇ ਵਿੱਚ, ਪੰਜਾਬ ਦੇ ਹਰ ਕੋਨੇ ਦੇ ਵਿੱਚ ਲਾਵਾਂਗੇ ਜਾਗਰੂਕਤਾ ਮਾਰਚ ਕੱਢਾਂਗੇ, ਹਰ ਗਲੀ ਗਲੀ, ਹਰ ਮੁਹੱਲੇ, ਹਰ ਚੌਂਕ, ਹਰ ਚੌਰਾਹੇ ਦੇ ਵਿੱਚ। ਉਹ ਗੱਲ ਵੱਖਰੀ ਹੈ ਕਿ ਚੌਂਕ ਚੌਰਾਹੇ ਦੇ ਵਿੱਚ ਭਾਵੇਂ ਜਾਗਰੂਕਤਾ ਮਾਰਚ ਨਿਕਲਣ ਨਾ ਨਿਕਲਣ, ਪਰ ਐਸੀ ਦੀਵਾਰ, ਐਸੀ ਸੜਕ, ਐਸੀ ਕੰਧ, ਐਸਾ ਖੰਭਾ, ਐਸਾ ਕੋਈ ਵੀ ਸਰਕਾਰੀ ਪ੍ਰਾਈਵੇਟ ਬਿਲਡਿੰਗ ਪੰਜਾਬ ਦੇ ਵਿੱਚ ਨਹੀਂ ਬਚੀ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਾਂ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਉੱਪਰ ਚੜ੍ਹ ਕੇ ਲੋਕਾਂ ਨੂੰ ਬਾਏ ਬਾਏ, ਲੋਕਾਂ ਨੂੰ ਟਾਟਾ, ਲੋਕਾਂ ਨੂੰ ਹੱਥ ਬੰਨ੍ਹ ਕੇ ਨਮਸਕਾਰ ਨਾ ਕਰਦੇ ਦਿਖਾਈ ਦਿੰਦੇ ਹੋਣ। ਉਸ ਤੋਂ ਬਾਅਦ ਸਰਕਾਰ ਨੇ ਕਿਹਾ ਕਿ ਜਾਗਰੂਕਤਾ ਮਾਰਚਾਂ ਤੋਂ ਬਾਅਦ ਫਿਰ ਅਸੀਂ ਇੱਕ ਸਪੈਸ਼ਲ ਮੋਬਾਈਲ ਐਪ ਕੱਢਾਂਗੇ, ਐਪ ਕੱਢ ਕੇ ਦੱਸਾਂਗੇ ਕਿ ਨਸ਼ਿਆਂ ਦੇ ਜਿਹੜੇ ਨੁਕਸਾਨ ਕੀ ਨੇ, ਇਸ ਨੂੰ ਕਰਨ ਦੇ ਨਾਲ ਕਿਸ ਤਰ੍ਹਾਂ ਦਾ ਸਿਹਤ ਦਾ ਔਰ ਸਮਾਜ ਦਾ ਨੁਕਸਾਨ ਹੁੰਦਾ ਹੈ। ਕਹਿੰਦੇ ਪੰਜਾਬ ਸਰਕਾਰ ਕਹਿੰਦੀ ਹੈ ਕਿ ਜੇ ਨਹੀਂ ਤੇ ਇਸ ਤੋਂ ਬਾਅਦ ਫਿਰ ਅਸੀਂ ਪਿੰਡਾਂ ਦੇ ਵਿੱਚ ਪਹਿਰੇਦਾਰ ਭਰਤੀ ਕਰਾਂਗੇ। ਫਿਰ ਅਗਲੀ ਮੁਹਿੰਮ ਦੇ ਅਗਲੀ ਲੜੀ ਦੇ ਤਹਿਤ ਪਿੰਡਾਂ ਦੇ ਵਿੱਚ ਪਹਿਰੇਦਾਰ ਭਰਤੀ ਕਰਕੇ ਉਹ ਨਿਗਰਾਨੀ ਰੱਖਣਗੇ, ਉਹ ਦੇਖਣਗੇ ਕਿ ਨਸ਼ਾ ਕਿੱਧਰੋਂ ਆ ਰਿਹਾ, ਕਿੱਧਰੋਂ ਜਾ ਰਿਹਾ। ਭਾਵੇਂ ਉਹ ਆਪ ਹੀ ਕਿਉਂ ਨਾ ਫੜਾਉਂਦੇ ਹੋਣ। ਇਹਨਾਂ ਦੇ ਐਮਐਲਏ ਇੱਕ ਜਿਹੜੇ ਐਮਐਲਏ ਨੇ ਇਹਨਾਂ ਦੇ ਨਰਿੰਦਰ ਕੌਰ ਭਰਾਜ, ਉਹਨਾਂ ਨੇ ਤਾਂ ਜਿਹੜੀਆਂ ਬਲਾਕ ਸੰਮਤੀ ਚੋਣਾਂ ਹੋਈਆਂ ਉਹਨਾਂ ਦੇ ਵਿੱਚ ਸ਼ਰੇਆਮ ਪਬਲਿਕ ਦੀ ਮੀਟਿੰਗ ਦੇ ਵਿੱਚ ਕਹਿ ਦਿੱਤਾ ਸੀ ਕਿ ਇਹ ਲੋਕ ਸਾਡੀ ਸਰਕਾਰ ਦੇ ਨਾਲ ਮਿਲ ਕੇ ਨਸ਼ਾ ਵੇਚਦੇ ਰਹੇ ਹੈ ਤੇ ਹੁਣ ਸਾਡੇ ਉਮੀਦਵਾਰਾਂ ਦੇ ਵਿਰੁੱਧ ਇਲੈਕਸ਼ਨ ਲੜ ਰਹੇ ਹੈ। ਇੱਥੋਂ ਸਰਕਾਰ ਦੀ ਮਾਨਸਿਕਤਾ ਬਿਲਕੁਲ ਹੀ ਸਾਫ਼ ਤੇ ਸਪਸ਼ਟ ਹੋ ਜਾਂਦੀ ਹੈ। ਔਰ ਸਰਕਾਰ ਨੇ ਇਹ ਦਾਅਵਾ ਕੀਤਾ ਕਿ ਸਕੂਲਾਂ ਔਰ ਕਾਲਜਾਂ ਦੇ ਜਿਹੜੇ ਮੁਖੀ ਹੈ, ਪ੍ਰਿੰਸੀਪਲ ਨੇ, ਉਹ ਨਸ਼ੇੜੀਆਂ ਦੀ, ਜਿਹੜਾ ਨਸ਼ਾ ਕਰਨ ਵਾਲੇ ਹੈਗੇ ਆ, ਡਰੱਗ ਐਡਿਕਟਡ ਬੰਦੇ ਹੈਗੇ ਆ, ਉਹਨਾਂ ਦਾ ਮੁੜ ਵਸੇਬਾ ਕਰਨ ਦੇ ਲਈ ਯਤਨ ਕਰਨਗੇ। ਹੁਣ ਦੇਖਣਾ ਹੋਏਗਾ ਕਿ ਸਰਕਾਰੀ ਸਕੂਲਾਂ ਦੇ ਪ੍ਰਿੰਸੀਪਲ, ਸਰਕਾਰੀ ਕਾਲਜਾਂ ਦੇ ਪ੍ਰਿੰਸੀਪਲ ਕਿੰਨੀਆਂ ਛੱਤਾਂ, ਕਿੰਨੇ ਰੁਜ਼ਗਾਰ, ਕਿੰਨੇ ਮਕਾਨ ਬਣਾ ਕੇ ਇਹਨਾਂ ਦਾ ਮੁੜ ਵਸੇਬਾ ਕਰਕੇ ਨਸ਼ੇੜੀਆਂ ਨੂੰ ਮੁੜ ਵਸਾਉਣਗੇ। ਸਰਕਾਰ ਦਾ ਜਿਹੜਾ ਦਾਅਵਾ ਕਿ ਸੱਠ ਹਜ਼ਾਰ ਦੇ ਕਰੀਬ ਐਫ ਆਈ ਆਰ ਦਰਜ ਕਰਕੇ ਅੱਸੀ ਹਜ਼ਾਰ ਤੋਂ ਵਧੇਰੇ ਜਿਹੜਾ ਨਸ਼ਾ ਤਸਕਰਾਂ ਨੂੰ ਜਾਂ ਨਸ਼ੇੜੀਆਂ ਨੂੰ ਅਸੀਂ ਫੜ ਕੇ ਅੰਦਰ ਦੇ ਦਿੱਤਾ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਦਰਸ਼ਕੋ ਦੱਸਦਾ ਜਾਵਾਂ ਕਿ ਪੰਜਾਬ ਦੇ ਵਿੱਚ ਕੁੱਲ ਛੱਬੀ ਜੇਲ੍ਹਾਂ ਨੇ। ਛੱਬੀ ਜੇਲ੍ਹਾਂ ਦੇ ਵਿੱਚ ਸੈਂਟਰਲ ਜੇਲ੍ਹਾਂ ਨੇ, ਸੈਂਟਰਲ ਜੇਲ੍ਹਾਂ ਤੋਂ ਬਾਅਦ ਡਿਸਟ੍ਰਿਕਟ ਜੇਲ੍ਹਾਂ ਨੇ, ਸਬ ਜੇਲ੍ਹਾਂ ਨੇ, ਦੋ ਵੂਮਨ ਜੇਲ੍ਹ ਹੈ ਔਰ ਇੱਕ ਓਪਨ ਜੇਲ੍ਹ ਹੈ, ਇੱਕ ਜਿਹੜੀ ਸਪੈਸ਼ਲ ਮੈਕਸਿਮਮ ਸਿਕਿਉਰਿਟੀ ਜੇਲ੍ਹ ਨਾਭਾ ਵੀ ਹੈ। ਜੇ ਸੈਂਟਰਲ ਜੇਲ੍ਹਾਂ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ, ਲੁਧਿਆਣਾ, ਪਟਿਆਲਾ, ਬਠਿੰਡਾ, ਫਿਰੋਜ਼ਪੁਰ, ਗੁਰਦਾਸਪੁਰ, ਜਲੰਧਰ, ਕਪੂਰਥਲਾ ਤੇ ਫਰੀਦਕੋਟ। ਜੇ ਆਪਾਂ ਗੱਲ ਕਰੀਏ ਡਿਸਟ੍ਰਿਕਟ ਜੇਲ੍ਹਾਂ ਦੀ ਤਾਂ ਇਹਦੇ ਵਿੱਚ ਸੰਗਰੂਰ ਤੇ ਰੂਪਨਗਰ ਵਗੈਰਾ ਆ ਜਾਂਦੇ ਹੈ। ਔਰ ਜੇ ਗੱਲ ਕਰੀਏ ਸਬ ਜੇਲ੍ਹਾਂ ਦੀ ਤਾਂ ਫਾਜ਼ਿਲਕਾ, ਮਲੇਰਕੋਟਲਾ, ਮੋਗਾ, ਪਠਾਨਕੋਟ ਤੇ ਪੱਟੀ ਵਿੱਚ ਸਬ ਜੇਲ੍ਹਾਂ ਨੇ ਔਰ ਲੁਧਿਆਣਾ ਦੇ ਵਿੱਚ ਵੂਮੈਨ ਜੇਲ੍ਹ ਹੈ। ਜੇ ਸਾਰੀਆਂ ਜੇਲ੍ਹਾਂ ਦੇ ਵਿੱਚ ਰਹਿਣ ਵਾਲੇ ਹਵਾਲਾਤੀਆਂ ਕੈਦੀਆਂ ਦੀ ਜੇ ਗਿਣਤੀ ਮਿਲਾ ਲਈ ਜਾਵੇ, ਜੋੜ ਲਈ ਜਾਵੇ, ਉਹਨਾਂ ਨੂੰ ਇਕੱਠਾ ਕਰ ਲਿਆ ਜਾਵੇ ਤਾਂ ਇਹਨਾਂ ਦੀ ਜਿਹੜੀ ਕੁੱਲ ਗਿਣਤੀ ਬਣਦੀ ਹੈ ਕਰੀਬ ਕਰੀਬ ਛੱਬੀ ਹਜ਼ਾਰ। ਹੁਣ ਤੁਸੀਂ ਫੈਸਲਾ ਆਪ ਕਰਨਾ ਕਿ ਪੰਜਾਬ ਦੀਆਂ ਤਮਾਮ ਜੇਲ੍ਹਾਂ ਦੀ ਗਿਣਤੀ ਜਿਹਦੇ ਵਿੱਚ ਹਵਾਲਾਤੀ ਕੈਦੀ ਰੱਖੇ ਜਾ ਸਕਦੇ ਹੈ ਉਹ ਕਰੀਬ ਛੱਬੀ ਹਜ਼ਾਰ ਹੈ ਤੇ ਸਰਕਾਰ ਕਹਿੰਦੀ ਹੈ ਕਿ ਅਸੀਂ ਅੱਸੀ ਹਜ਼ਾਰ ਤੋਂ ਵਧੇਰੇ ਨਸ਼ੇੜੀ, ਕੱਲੇ ਨਸ਼ੇੜੀਆਂ ਦੀ ਗੱਲ ਹੈ ਇਹ, ਕੱਲੇ ਨਸ਼ੇੜੀਆਂ ਦੀ, ਨਸ਼ੇੜੀ ਨਸ਼ੇੜੀ ਨਸ਼ਾ ਤਸਕਰ ਅੱਸੀ ਹਜ਼ਾਰ ਤੋਂ ਵਧੇਰੇ ਜਿਹੜੇ ਅਸੀਂ ਜੇਲ੍ਹਾਂ ਦੇ ਵਿੱਚ ਡੱਕਤੇ। ਹੁਣ ਇੱਥੇ ਅੰਕੜਿਆਂ ਦੀ ਗੇਮ ਹੈ। ਹੁਣ ਇਹਦੇ ਵਿੱਚ ਮਰਡਰ ਕਰਨ ਵਾਲੇ ਲੋਕ ਵੀ ਜੇਲ੍ਹ ਦੇ ਵਿੱਚ ਨੇ, ਅਟੈਂਪਟ ਟੂ ਮਰਡਰ ਵਾਲੇ ਵੀ ਅੰਦਰ ਨੇ। ਉਸ ਤੋਂ ਬਾਅਦ ਜਿਹੜੇ ਜਿਹੜੇ ਇਹਦੇ ਵਿੱਚ ਜਿਹੜੇ ਭ੍ਰਿਸ਼ਟਾਚਾਰ ਦੇ ਵਿੱਚ ਜਾਂਦੇ ਆ ਉਹ ਵੀ ਅੰਦਰ ਹੈ, ਲੜਾਈ ਝਗੜਿਆਂ ਵਾਲੇ ਵੀ ਅੰਦਰ ਹੈ, ਸੱਤ ਇਕਵੰਜਾ ਵਾਲੇ ਵੀ ਅੰਦਰ ਹੈ, ਰੇਪਿਸਟ ਵੀ ਅੰਦਰ ਹੈ। ਸੋ ਕਹਿ ਲਿਆ ਜਾਵੇ ਜੇ ਸਾਰਾ ਸਾਰੀਆਂ ਕੈਟਾਗਰੀਆਂ ਨੂੰ ਇਕੱਠਾ ਕਰ ਲਿਆ ਜਾਵੇ ਤਾਂ ਜੇ ਸਰਕਾਰ ਦੇ ਇਹਨਾਂ ਅੰਕੜਿਆਂ ਨੂੰ ਮੰਨੀਏ ਤਾਂ ਕਰੀਬ ਕਰੀਬ ਡੇਢ ਲੱਖ ਗਿਣਤੀ ਹਵਾਲਾਤੀਆਂ ਦੀ ਬਣਦੀ ਹੈ ਜਿਹੜੀਆਂ ਜੇਲ੍ਹਾਂ ਦੇ ਵਿੱਚ ਹੈ ਸਰਕਾਰ ਦੇ ਅੰਕੜਿਆਂ ਮੁਤਾਬਕ, ਤੇ ਕਪੈਸਿਟੀ ਹੈ ਛੱਬੀ ਹਜ਼ਾਰ ਦੇ ਕਰੀਬ। ਤੁਸੀਂ ਆਪ ਅੰਦਾਜ਼ਾ ਲਾਓ ਕਿ ਸਰਕਾਰ ਕਿੰਨਾ ਸੱਚ ਬੋਲਦੀ ਹੈ। ਮੈਨੂੰ ਤਾਂ ਇਹ ਗੱਲ ਸਮਝ ਨਹੀਂ ਲੱਗੀ ਕਿ ਇੱਕ ਕੈਦੀ ਦੀ ਜਗ੍ਹਾ ਦੇ ਵਿੱਚ ਇੱਕ ਹਵਾਲਾਤੀ ਦੀ ਥਾਂ ਜਿਹੜੀ ਉਹਨੂੰ ਅਲਾਟ ਕੀਤੀ ਜਾਂਦੀ ਹੈ ਉਸ ਦੇ ਵਿੱਚ ਛੇ ਕੈਦੀ, ਛੇ ਹਵਾਲਾਤੀ ਕਿਵੇਂ ਪੈ ਸਕਦੇ ਆ, ਇਹ ਫੈਸਲਾ ਤੁਸੀਂ ਕਰਨਾ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ ਨੂੰ ਕਿਸੇ ਹੋਰ ਵਿਸ਼ੇ ਦੇ ਨਾਲ ਤੁਹਾਡੇ ਇੱਕ ਵਾਰ ਫੇਰ ਰੂਬਰੂ ਹੋਵਾਂਗੇ, ਤੋ ਮੈਨੂੰ ਦਿਓ ਇਜਾਜ਼ਤ। ਜਿਨ੍ਹਾਂ ਜਿਨ੍ਹਾਂ ਸਾਥੀਆਂ ਨੇ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਨਵੀਆਂ ਤੇ ਤਾਜ਼ਾ ਜਿਹੜੀਆਂ ਤੁਹਾਡੇ ਨਾਲ ਜੁੜੀਆਂ, ਤੁਹਾਡੀ ਜ਼ਿੰਦਗੀ ਨਾਲ ਜੁੜੀਆਂ, ਤੁਹਾਡੇ ਦੁੱਖਾਂ ਸੁੱਖਾਂ ਨਾਲ ਜੁੜੀਆਂ ਜਿਹੜੀਆਂ ਖਬਰਾਂ ਹੈ, ਉਹ ਤੁਹਾਡੇ ਤੱਕ ਬਿਨਾਂ ਰੋਕ ਟੋਕ ਤੁਰੰਤ ਤੇ ਜਲਦੀ ਤੁਹਾਡੇ ਤੱਕ ਪਹੁੰਚ ਸਕਣ। ਇਸੇ ਗੱਲ ਦੀ ਦੁਆ ਕਰਦਾ ਹੋਇਆ ਪ੍ਰਮਾਤਮਾ ਅੱਗੇ ਦੁਆ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਸੁੱਖ, ਸ਼ਾਂਤੀ, ਆਪਸੀ ਪਿਆਰ, ਮੁਹੱਬਤ, ਇਤਫਾਕ, ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਦੇ ਖੇੜੇ ਬਖਸ਼ਿਸ਼ ਕਰੇ। ਮੈਨੂੰ ਦਿਓ ਇਜਾਜ਼ਤ, ਕੱਲ ਨੂੰ ਫੇਰ ਕਿਸੇ ਹੋਰ ਵਿਸ਼ੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਸ਼ੱਬਾ ਖੈਰ।